ਕੀ ਹਾਲ ਆ? ਮੈਂ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਹਾਜ਼ਰ ਹਾਂ, ਇੰਦਰਜੀਤ ਸਿੰਘ, ਇੱਕ ਨਈ ਵੀਡੀਓ ਦੇ ਨਾਲ, ਇੱਕ ਨਏ ਟੌਪਿਕ ਦੇ ਨਾਲ, ਕਿ ਯਿਸੂ ਮਸੀਹ ਦੇ ਰਾਹੀਂ ਹੀ, ਪ੍ਰਭੂ ਯਿਸੂ ਮਸੀਹ ਦੇ ਦੁਆਰਾ ਹੀ ਰੱਬ ਮਿਲਦਾ। ਕਿਉਂਕਿ ਇਹ ਵਾਕਿਆ ਹੈ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੇਕਰ ਤੁਸੀਂ ਮੈਨੂੰ ਜਾਣਦੇ ਹੋ ਤਾਂ ਤੁਸੀਂ ਪਿਤਾ ਨੂੰ ਜਾਣਦੇ ਹੋ, ਯਾਨੀ ਉਸ ਪਰਮੇਸ਼ਵਰ ਨੂੰ, ਉਸ ਰੱਬ ਨੂੰ। ਜੇਕਰ ਤੁਸੀਂ ਯਿਸੂ ਮਸੀਹ ਨੂੰ ਜਾਣਦੇ ਹੋ ਤਾਂ ਇਸ ਦਾ ਮਤਲਬ ਤੁਸੀਂ ਰੱਬ ਨੂੰ ਵੀ ਜਾਣ ਸਕਦੇ ਹੋ। ਜੇਕਰ ਤੁਸੀਂ ਯਿਸੂ ਮਸੀਹ ਨੂੰ ਜਾਣ ਲਿਆ ਤਾਂ ਤੁਸੀਂ ਰੱਬ ਨੂੰ ਵੀ ਜਾਣ ਲਿਆ। ਜਿਵੇਂ ਮੈਂ ਤੁਹਾਡੇ ਅੱਗੇ ਵਚਨ ਰੱਖਾਂਗਾ। ਵੈਸੇ ਦੇਖਿਆ ਜਾਵੇ ਤਾਂ ਅੱਜ ਬਹੁਤ ਸਾਰੇ ਭੈਣ ਭਰਾ ਨੇ ਜੋ ਉਸ ਰੱਬ ਨੂੰ ਪਾਉਣ ਦੇ ਲਈ ਬਹੁਤ ਸਾਰੇ ਯਤਨ ਕਰਦੇ ਹਨ, ਬਹੁਤ ਸਾਰੀਆਂ ਕੋਸ਼ਿਸ਼ਾਂ ਕਰਦੇ ਹਨ। ਜੋ ਕੋਸ਼ਿਸ਼ਾਂ ਉਹਨਾਂ ਦੀਆਂ ਨਾਕਾਮ ਰਹਿੰਦੀਆਂ ਹਨ, ਕਾਮਯਾਬ ਨਹੀਂ ਹੁੰਦੀਆਂ। ਫਿਰ ਉਹ ਥੱਕ ਹਾਰ ਕੇ ਭੂਪਣਿਆਂ ਕੋਲੇ, ਬਾਬਿਆਂ ਕੋਲੇ, ਜਾਦੂ ਟੂਣੇ, ਤੰਤਰ ਮੰਤਰ, ਸਭ ਜਗ੍ਹਾ ਤੇ ਧਾਗੇ, ਤਵੀਤ, ਇਹਨਾਂ ਜਗ੍ਹਾ ਤੇ ਜਾਣਾ ਸ਼ੁਰੂ ਕਰ ਦਿੰਦੇ ਆ। ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ, ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਰਿਜ਼ਲਟ ਨਹੀਂ ਦਿਖਦਾ। ਇਸ ਤੋਂ ਬਿਹਤਰ ਹੈ ਕਿ ਤੁਸੀਂ ਯਿਸੂ ਮਸੀਹ ਦੇ ਅੱਗੇ ਆਪਦੇ ਪਾਪਾਂ ਤੋਂ ਤੌਬਾ ਕਰੋ, ਉਸ ਨੂੰ ਆਪਦਾ ਉଦ୍ਧਾਰਕਰਤਾ ਕਬੂਲ ਕਰੋ, ਉਸ ਨੂੰ ਆਪਦਾ ਆਪਣਾ ਮੁਕਤੀਦਾਤਾ ਕਬੂਲ ਕਰੋ, ਤੇ ਤੁਹਾਨੂੰ ਉਹ ਰਾਹ ਦਿਖਾਵੇਗਾ ਉਸ ਪਰਮੇਸ਼ਰ ਦੇ ਕੋਲ ਜਾਣ ਦੇ ਲਈ, ਉਸ ਪਿਤਾ ਦੇ ਕੋਲੇ ਜਾਣ ਦਾ ਤੁਹਾਨੂੰ ਰਾਹ ਦਿਖਾਏਗਾ। ਕਿਉਂਕਿ ਵਚਨ ਇਹ ਗੱਲ ਕਹਿੰਦਾ ਹੈ, ਜਦੋਂ ਆਪਾਂ ਪੜ੍ਹਦੇ ਹਾਂ ਯੋਹੰਨਾ ਦੀ ਕਿਤਾਬ ਉਸ ਦਾ ਚੌਦਾਂ ਅਧਿਆਏ ਤੇ ਉਸ ਦਾ ਛੇ ਵਚਨ, ਯਿਸੂ ਨੇ ਉਸ ਨੂੰ ਕਿਹਾ, ਮੈਂ ਹੀ ਰਾਹ, ਸੱਚਾਈ ਤੇ ਜ਼ਿੰਦਗੀ ਹਾਂ। ਕੋਈ ਵੀ ਪਿਤਾ ਕੋਲੇ ਨਹੀਂ ਆ ਸਕਦਾ ਆ ਸਕਦਾ ਸਿਵਾਏ ਉਸ ਦੇ ਜੋ ਮੇਰੇ ਰਾਹੀਂ ਆਉਂਦਾ ਹੈ। ਯਾਨੀ ਉਸ ਪਰਮੇਸ਼ਵਰ ਨੂੰ ਤੁਸੀਂ ਜਾਣਨ ਦੇ ਲਈ, ਉਸ ਰੱਬ ਨੂੰ ਤੁਹਾਨੂੰ ਜਾਣਨ ਦੇ ਲਈ ਪ੍ਰਭੂ ਯਿਸੂ ਮਸੀਹ ਨੂੰ ਜਾਣਨਾ ਪਏਗਾ, ਕਿਉਂਕਿ ਉਸ ਪਰਮੇਸ਼ਵਰ ਨੇ ਇਸ ਧਰਤੀ ਦੇ ਉੱਤੇ ਕੇਵਲ ਯਿਸੂ ਮਸੀਹ ਨੂੰ ਹੀ ਇਹ ਅਧਿਕਾਰ ਦਿੱਤਾ ਹੋਇਆ ਹੈ। ਜੋ ਕੋਈ ਯਿਸੂ ਮਸੀਹ ਦੇ ਅੱਗੇ ਆਪਦੇ ਪਾਪਾਂ ਤੋਂ ਤੌਬਾ ਕਰਦਾ ਹੈ ਤਾਂ ਉਹ ਰੱਬ ਨੂੰ ਜਾਣਦਾ ਹੈ, ਉਹ ਰੱਬ ਨੂੰ ਪ੍ਰਾਪਤ ਕਰ ਸਕਦਾ ਹੈ, ਰੱਬ ਨੂੰ ਮਿਲ ਸਕਦਾ ਹੈ, ਕਿਉਂਕਿ ਯਿਸੂ ਮਸੀਹ ਦੇ ਰਾਹੀਂ ਹੀ ਤੁਸੀਂ ਰੱਬ ਨੂੰ ਜਾਣ ਸਕਦੇ ਹੋ। ਯੋਹੰਨਾ ਚੌਦਾਂ ਦੀ ਛੇ ਕੀ ਕਹਿੰਦੀ ਹੈ? ਯਿਸੂ ਨੇ ਉਸ ਨੂੰ ਕਿਹਾ, ਮੈਂ ਹੀ ਰਾਹ, ਸੱਚਾਈ ਤੇ ਤੇ ਜ਼ਿੰਦਗੀ ਹਾਂ। ਕੋਈ ਵੀ ਪਿਤਾ ਕੋਲ ਨਹੀਂ ਆ ਸਕਦਾ ਸਿਵਾ ਉਸ ਦੇ ਜੋ ਮੇਰੇ ਰਾਹੀਂ ਆਉਂਦਾ ਹੈ। ਯਾਨੀ ਯੀਸ਼ੂ ਮਸੀਹ ਦੇ ਰਾਹੀਂ ਹੀ ਤੁਸੀਂ ਪਰਮੇਸ਼ਵਰ ਨੂੰ, ਉਸ ਪਿਤਾ ਨੂੰ, ਉਸ ਰੱਬ ਨੂੰ ਪਾ ਸਕਦੇ ਹੋ, ਉਹਦੇ ਕੋਲੇ ਜਾ ਸਕਦੇ ਹੋ, ਯਾਨੀ ਮੁਕਤੀ ਨੂੰ ਹਾਸਲ ਕਰ ਸਕਦੇ ਹੋ। ਸਿਰਫ ਕਿਸ ਦੇ ਰਾਹੀਂ? ਪ੍ਰਭੂ ਯਿਸੂ ਮਸੀਹ ਦੇ ਰਾਹੀਂ। ਫਿਰ ਅੱਗੇ ਆਪਾਂ ਜਦੋਂ ਸੱਤ ਆਇਤ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ, ਜੇ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਤਾਂ ਤੁਸੀਂ ਮੇਰੇ ਪਿਤਾ ਨੂੰ ਵੀ ਜਾਣਦੇ ਹੁੰਦੇ। ਜੇਕਰ ਅੱਜ ਤੁਸੀਂ ਯੀਸ਼ੂ ਮਸੀਹ ਨੂੰ ਨਹੀਂ ਜਾਣਦੇ ਮੇਰੇ ਦੋਸਤੋ, ਤਾਂ ਇਸ ਦਾ ਇਸ ਦਾ ਮਤਲਬ ਤੁਸੀਂ ਰੱਬ ਨੂੰ ਵੀ ਨਹੀਂ ਜਾਣਦੇ ਹੋ। ਚਾਹੇ ਤੁਸੀਂ ਕੁਝ ਵੀ ਪਾਉਂਦੇ ਹੋ, ਕੁਝ ਵੀ ਹੰਡਾਉਂਦੇ ਹੋ, ਕੋਈ ਵੀ ਤੁਹਾਡੇ ਕੋਲੇ ਨਿਸ਼ਾਨੀ ਹੈ, ਲੇਕਿਨ ਤੁਸੀਂ ਉਸ ਰੱਬ ਨੂੰ ਨਹੀਂ ਜਾਣਦੇ ਹੋ। ਜੇਕਰ ਯਿਸੂ ਨਾਮ ਤੁਹਾਡੇ ਕੋਲੇ ਨਹੀਂ ਹੈ, ਜੇਕਰ ਯਿਸੂ ਮਸੀਹ ਨੂੰ ਤੁਸੀਂ ਨਹੀਂ ਜਾਣਦੇ ਹੋ, ਤਾਂ ਤੁਸੀਂ ਉਸ ਰੱਬ ਨੂੰ ਵੀ ਨਹੀਂ ਜਾਣਦੇ ਹੋ, ਕਿਉਂਕਿ ਉਸ ਰੱਬ ਨੇ, ਉਸ ਪਰਮੇਸ਼ਵਰ ਨੇ ਕੇਵਲ ਇਸ ਧਰਤੀ ਦੇ ਉੱਤੇ ਯਿਸੂ ਮਸੀਹ ਦੇ ਰਾਹੀਂ ਹੀ ਪੂਰੀ ਮਾਨਵ ਜਾਤੀ ਦੀ ਪਾਪਾਂ ਨੂੰ ਦਿੱਤਾ ਹੋਇਆ। ਉਸੇ ਕੋਲੇ, ਯਿਸੂ ਮਸੀਹ ਦੇ ਕੋਲ ਹੀ ਪੂਰੀ ਮਾਨਵ ਜਾਤੀ ਦੇ ਪਾਪਾਂ ਦੀ ਮਾਫੀ ਹੈ। ਜਿਹੜਾ ਇਨਸਾਨ ਪ੍ਰਭੂ ਯਿਸੂ ਮਸੀਹ ਦੇ ਅੱਗੇ ਆਪਦੇ ਪਾਪਾਂ ਤੋਂ ਤੌਬਾ ਕਰਦਾ ਹੈ, ਉਹ ਮੁਕਤੀ ਨੂੰ ਪ੍ਰਾਪਤ ਕਰਦਾ ਹੈ। ਤੇ ਮੁਕਤੀ ਮੁਕਤੀ ਇਨਸਾਨ ਜਿਉਂਦਾ ਜਾਗਦਾ ਹੀ ਪਾ ਸਕਦਾ ਹੈ। ਮੌਤ ਤੋਂ ਬਾਅਦ ਮੌਤ ਤੋਂ ਬਾਅਦ ਕੋਈ ਵੀ ਇਨਸਾਨ ਉੱਧਾਰ ਨੂੰ, ਮੁਕਤੀ ਨੂੰ ਪ੍ਰਾਪਤ ਨਹੀਂ ਕਰ ਸਕਦਾ, ਮੋਕਸ਼ ਨੂੰ ਪ੍ਰਾਪਤ ਨਹੀਂ ਕਰ ਸਕਦਾ। ਜਿਉਂਦਾ ਜੀ ਹੀ ਜਿਵੇਂ ਉਹ ਹਰ ਇੱਕ ਕੰਮ ਨੂੰ ਕਰਦਾ ਹੈ, ਉਸੇ ਤਰ੍ਹਾਂ ਹੀ ਉਹ ਰੱਬ ਨੂੰ ਜਾਣਨ ਦਾ ਵੀ ਜਿਉਂਦੇ ਜਿਉਂਦੇ ਹੀ ਉਹਦੇ ਕੋਲੇ ਅਵਸਰ ਹੈ, ਮੌਕਾ ਹੈ। ਮੌਤ ਤੋਂ ਬਾਅਦ ਉਹ ਕੁਝ ਵੀ ਨਹੀਂ ਕਰ ਸਕਦਾ। ਜੇ ਤੁਸੀਂ ਕੀ ਕਹਿੰਦਾ ਵਚਨ ਯੋਹੰਨਾ ਚੌਦਾਂ ਦੀ ਸੱਤ, ਜੇ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਤਾਂ ਤੁਸੀਂ ਮੇਰੇ ਪਿਤਾ ਨੂੰ ਵੀ ਜਾਣਦੇ ਹੁੰਦੇ। ਹੁਣ ਤੋਂ ਤੁਸੀਂ ਉਸ ਨੂੰ ਜਾਣਦੇ ਹੋ ਅਤੇ ਉਸ ਨੂੰ ਦੇਖਿਆ ਹੈ। ਫਿਲਿਪਸ ਨੇ ਉਸ ਨੂੰ ਕਿਹਾ, ਪ੍ਰਭੂ ਸਾਨੂੰ ਪਿਤਾ ਦੇ ਦਰਸ਼ਨ ਕਰਾ, ਸਾਡੇ ਲਈ ਇੰਨਾ ਹੀ ਕਾਫੀ ਹੈ। ਯਿਸੂ ਨੇ ਉਸ ਨੂੰ ਕਿਹਾ, ਮੈਂ ਤੁਹਾਡੇ ਨਾਲ ਇੰਨੇ ਚਿਰ ਤੋਂ ਹਾਂ, ਪਰ ਫਿਲਿਪਸ ਤੂੰ ਅਜੇ ਵੀ ਮੈਨੂੰ ਨਹੀਂ ਜਾਣਦਾ। ਜਿਸ ਨੇ ਮੈਨੂੰ ਦੇਖਿਆ ਉਸਨੇ ਪਿਤਾ ਨੂੰ ਵੀ ਦੇਖਿਆ ਹੈ। ਸੋ ਮੇਰੇ ਦੋਸਤੋ, ਜੇਕਰ ਤੁਸੀਂ ਯਿਸੂ ਮਸੀਹ ਨੂੰ ਜਾਣਦੇ ਹੋ ਤਾਂ ਤੁਸੀਂ ਉਸ ਰੱਬ ਨੂੰ ਵੀ ਜਾਣਦੇ ਹੋ। ਜੇ ਤੁਸੀਂ ਯਿਸੂ ਮਸੀਹ ਨੂੰ ਦੇਖ ਲਿਆ ਤਾਂ ਇਸ ਦਾ ਮਤਲਬ ਤੁਸੀਂ ਉਸ ਰੱਬ ਨੂੰ ਵੀ ਦੇਖ ਲਿਆ, ਕਿਉਂਕਿ ਯਿਸੂ ਮਸੀਹ ਨੇ ਕਿਹਾ, ਮੈਂ ਪਿਤਾ ਅਸੀਂ ਦੋਵੇਂ ਕੀ ਹਾਂ, ਏਕਤਾ ਦੇ ਵਿੱਚ ਹਾਂ। ਤੇ ਕਹਿੰਦੇ ਪ੍ਰਭੂ ਯਿਸੂ ਮਸੀਹ ਕਹਿੰਦੇ, ਮੈਂ ਆਪਦੇ ਵੱਲੋਂ ਤੁਹਾਨੂੰ ਕੁਝ ਵੀ ਨਹੀਂ ਕਹਿੰਦਾ ਤੇ ਆਪਦੇ ਵੱਲੋਂ ਕੋਈ ਵੀ ਚਮਤਕਾਰ ਮੈਂ ਨਹੀਂ ਕਰਦਾ। ਜੋ ਮੈਂ ਪਿਤਾ ਨੂੰ ਕਰਦੇ ਦੇਖਦਾ ਉਹੀ ਮੈਂ ਤੁਹਾਡੇ ਨਾਲ ਕਰਦਾ, ਉਹੀ ਮੈਂ ਤੁਹਾਡੇ ਵਿੱਚ ਕਰਕੇ ਦਿਖਾਉਣਾ। ਜਿਵੇਂ ਕਿ ਯੋਹੰਨਾ ਚੌਦਾਂ ਦੀ ਆਪਾਂ ਨੌਂ ਪੜ੍ਹਦੇ ਹਾਂ। ਯਿਸੂ ਨੇ ਉਸ ਨੂੰ ਕਿਹਾ, ਮੈਂ ਤੁਹਾਡੇ ਨਾਲ ਇੰਨੇ ਚਿਰ ਤੋਂ ਹਾਂ, ਪਰ ਫਿਲਿਪਸ ਤੂੰ ਅਜੇ ਵੀ ਨਹੀਂ ਜਾਣਦਾ। ਜਿਸ ਨੇ ਮੈਨੂੰ ਦੇਖਿਆ ਉਸਨੇ ਪਿਤਾ ਨੂੰ ਵੀ ਦੇਖਿਆ। ਤੂੰ ਇਹ ਕਿਉਂ ਕਹਿੰਦਾ ਹੈ ਸਾਨੂੰ ਪਿਤਾ ਦੇ ਦਰਸ਼ਨ ਕਰਾ? ਕੀ ਤੈਨੂੰ ਵਿਸ਼ਵਾਸ ਨਹੀਂ ਕਿ ਮੈਂ ਪਿਤਾ ਨਾਲ ਅਤੇ ਪਿਤਾ ਮੇਰੇ ਨਾਲ ਏਕਤਾ ਵਿੱਚ ਬੱਝਾ ਹੋਇਆ ਹੈ? ਮੈਂ ਜੋ ਵੀ ਗੱਲਾਂ ਜੋ ਵੀ ਗੱਲਾਂ ਤੁਹਾਨੂੰ ਦੱਸਦਾ ਹਾਂ ਉਹ ਆਪਣੇ ਵੱਲੋਂ ਉਹ ਆਪਣੇ ਵੱਲੋਂ ਨਹੀਂ ਦੱਸਦਾ, ਪਰ ਪਿਤਾ ਜੋ ਪਰ ਪਿਤਾ ਜੋ ਮੇਰੇ ਨਾਲ ਏਕਤਾ ਵਿੱਚ ਬੱਝਾ ਹੋਇਆ ਹੈ ਮੇਰੇ ਰਾਹੀਂ ਆਪਣੇ ਕੰਮ ਕਰਦਾ ਹੈ। ਹਾਲੇਲੂਇਆ। ਕਿਹਦੇ ਰਾਹੀਂ? ਪਰਮੇਸ਼ਵਰ ਉਹ ਰੱਬ ਕਿਹਦੇ ਰਾਹੀਂ ਕੰਮ ਕਰਦਾ ਹੈ? ਕਿਹਦੇ ਰਾਹੀਂ ਅੱਜ ਲੋਕ ਚੰਗੇ ਹੋ ਰਹੇ ਆ ਚਰਚਾਂ ਦੇ ਵਿੱਚ ਤੁਸੀਂ ਦੇਖਦੇ ਹੋ? ਯਿਸੂ ਮਸੀਹ ਦੇ ਰਾਹੀਂ। ਯਿਸੂ ਮਸੀਹ ਹੈ ਜੋ ਅੰਨਿਆਂ ਦੀਆਂ ਅੱਖਾਂ ਨੂੰ ਖੋਲਦਾ ਹੈ, ਜੋ ਲੰਗੜਿਆਂ ਨੂੰ ਚਲਾਉਂਦਾ ਹੈ, ਜੋ ਬਹਿਰੇ ਹੈ, ਜੋ ਸੁਣ ਨਹੀਂ ਸਕਦੇ ਉਹਨਾਂ ਨੂੰ ਸੁਣਨ ਲਾਉਂਦਾ ਹੈ, ਅੰਧਿਆਂ ਦੀਆਂ ਅੱਖਾਂ ਖੋਲਦਾ ਉਹ, ਮਰਿਆਂ ਨੂੰ ਉਹ ਜਿਉਂਦਾ ਕਰਦਾ ਉਹ। ਇੱਕ ਯਿਸੂ ਮਸੀਹ ਹੀ ਹੈ ਜਿਹੜਾ ਇਸ ਧਰਤੀ ਦੇ ਉੱਤੇ ਅੱਜ ਵੀ ਆਪਦੇ ਆਪ ਨੂੰ ਜਿਉਂਦਾ ਸਾਬਿਤ ਕਰਦਾ ਪਿਆ ਹੈ ਕਿ ਉਹ ਅੱਜ ਵੀ ਜੀਵਤ ਹੈ, ਅੱਜ ਵੀ ਉਹ ਜਿਉਂਦਾ ਹੈ ਤੇ ਅੱਜ ਵੀ ਉਦਾਂ ਹੀ ਉਹ ਕੰਮ ਕਰਦਾ ਪਿਆ। ਅੱਜ ਵੀ ਲੋਕ ਚਰਚਾਂ ਦੇ ਵਿੱਚ ਜਾਂਦੇ ਆ ਤੇ ਚੰਗੇ ਹੁੰਦੇ ਆ, ਆਪਦੀਆਂ ਬਿਮਾਰੀਆਂ ਤੋਂ ਆਜ਼ਾਦ ਹੁੰਦੇ ਆ, ਆਪਦੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਹੁੰਦੇ ਆ, ਸਮੱਸਿਆਵਾਂ ਤੋਂ ਆਜ਼ਾਦ ਆਜ਼ਾਦ ਹੁੰਦੇ ਆ। ਜਿੰਨਾ ਸਮੱਸਿਆਵਾਂ, ਜਿੰਨਾ ਪਰੇਸ਼ਾਨੀਆਂ ਦੇ ਵਿੱਚ ਉਹ ਵੀਹ ਵੀਹ ਸਾਲਾਂ ਤੋਂ, ਦਸ ਦਸ ਸਾਲਾਂ ਤੋਂ ਸਨ, ਉਹਨਾਂ ਨੂੰ ਉਹ ਚਰਚ ਦੇ ਵਿੱਚ ਜਾਣ ਦੇ ਨਾਲ ਕੁਝ ਦਿਨਾਂ ਦੇ ਵਿੱਚ ਹੀ ਉਹਨਾਂ ਸਮੱਸਿਆਵਾਂ ਤੋਂ, ਉਹਨਾਂ ਪ੍ਰੋਬਲਮਾਂ ਤੋਂ ਆਜ਼ਾਦ ਹੋ ਜਾਂਦੇ ਆ। ਕਿਉਂ ਹੁੰਦੇ ਆ? ਕਿਉਂਕਿ ਪਰਮੇਸ਼ਵਰ ਹੈ ਜੋ ਜੋ ਰੱਬ ਹੈ, ਉਹ ਆਪਦੀ ਤਾਕਤ ਨੂੰ ਦਿਖਾਉਂਦਾ ਹੈ। ਉਹ ਦਿਖਾਉਂਦਾ ਕਿ ਮੈਂ ਇੱਥੇ ਜੀਵਤ ਹਾਂ, ਮੈਂ ਜਿਉਂਦਾ ਹਾਂ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਜਿਉਂਦਾ ਹਾਂ ਤੇ ਮੈਂ ਤੁਹਾਨੂੰ ਚੰਗਾ ਕਰਾਂਗਾ, ਮੈਂ ਤੁਹਾਨੂੰ ਆਜ਼ਾਦ ਕਰਾਂਗਾ ਹਰ ਬਿਮਾਰੀ ਤੋਂ, ਹਰ ਰੋਗ ਤੋਂ, ਹਰ ਸਮੱਸਿਆ ਤੋਂ। ਜਿਹੜਾ ਇਨਸਾਨ ਉਹਦੇ ਅੱਗੇ ਵਿਸ਼ਵਾਸ ਨੂੰ ਲੈ ਕੇ ਜਾਂਦਾ ਹੈ, ਉਹਦੇ ਵਿਸ਼ਵਾਸ ਦੇ ਦੁਆਰਾ ਹੀ ਉਹਦੀ ਜ਼ਿੰਦਗੀ ਦੇ ਵਿੱਚ ਫਿਰ ਕੰਮ ਪਰਮੇਸ਼ਵਰ ਕਰਦਾ ਹੈ। ਜਿਵੇਂ ਅੱਗਾ ਜਿਵੇਂ ਅੱਗੇ ਆਪਾਂ ਪੜ੍ਹਦੇ ਹਾਂ ਗਿਆਰਾਂ ਆਇਤ ਇਸ ਦੀ, ਮੇਰੀ ਇਸ ਗੱਲ ਦਾ ਵਿਸ਼ਵਾਸ ਕਰੋ ਕਿ ਮੈਂ ਪਿਤਾ ਨਾਲ ਅਤੇ ਪਿਤਾ ਮੇਰੇ ਨਾਲ ਏਕਤਾ ਵਿੱਚ ਬੱਝਾ ਹੋਇਆ ਹੈ, ਨਹੀਂ ਤਾਂ ਮੇਰੇ ਕੰਮਾਂ ਕਰਕੇ ਮੇਰਾ ਵਿਸ਼ਵਾਸ ਕਰੋ। ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਹਾਂ, ਜਿਹੜਾ ਮੇਰੇ ਉੱਤੇ ਆਪਣੀ ਨਿਹਚਾ ਦਾ ਸਬੂਤ ਦਿੰਦਾ ਹੈ, ਉਹ ਵੀ ਉਹ ਕੰਮ ਕਰੇਗਾ ਜੋ ਕੰਮ ਮੈਂ ਕਰਦਾ ਹਾਂ, ਅਤੇ ਉਹ ਇਹਨਾਂ ਨਾਲੋਂ ਵੀ ਵੱਡੇ ਵੱਡੇ ਕੰਮ ਕਰੇਗਾ, ਕਿਉਂਕਿ ਮੈਂ ਆਪਣੇ ਪਿਤਾ ਕੋਲ ਜਾ ਰਿਹਾ ਹਾਂ। ਨਾਲੇ ਤੁਸੀਂ ਮੇਰੇ ਨਾਲ ਨਾਲੇ ਤੁਸੀਂ ਮੇਰੇ ਨਾਂ ਤੇ ਜੋ ਵੀ ਮੰਗੋਗੇ ਉਹ ਮੈਂ ਉਹ ਕਰਾਂਗਾ, ਤਾਂ ਕਿ ਪੁੱਤਰ ਦੇ ਰਾਹੀਂ ਪਿਤਾ ਦੀ ਮਹਿਮਾ ਹੋਵੇ। ਤੁਸੀਂ ਮੇਰੇ ਨਾਂ ਤੇ ਜੋ ਵੀ ਮੰਗੋਗੇ ਮੈਂ ਉਹ ਕਰਾਂਗਾ। ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਮੇਰੇ ਹੁਕਮ ਮੰਨੋਗੇ। ਹਾਲੇਲੂਇਆ। ਸੋ ਮੇਰੇ ਪ੍ਰਿਓ, ਮੇਰੇ ਦੋਸਤੋ, ਜਿੰਨੇ ਜਨ ਉਸ ਪ੍ਰਭੂ ਯਿਸੂ ਮਸੀਹ ਨੂੰ ਜਾਣਦੇ ਆ ਜਾਂ ਜਾਣਨਾ ਚਾਹੁੰਦੇ ਆ, ਸਮਝੋ ਉਹ ਰੱਬ ਨੂੰ ਜਾਣਨਾ ਚਾਹੁੰਦੇ ਆ। ਜਿਹੜੇ ਯਿਸੂ ਮਸੀਹ ਨੂੰ ਠੁਕਰਾਉਂਦੇ ਆ, ਉਸ ਦਾ ਮਤਲਬ ਕਿ ਉਹ ਪਰਮੇਸ਼ਵਰ ਨੂੰ, ਉਸ ਰੱਬ ਨੂੰ ਠੁਕਰਾਉਂਦੇ ਆ।
ਕਿਉਂਕਿ ਯਿਸੂ ਮਸੀਹ ਦੇ ਦੁਆਰਾ ਹੀ ਤੁਸੀਂ ਰੱਬ ਨੂੰ ਜਾਣ ਸਕਦੇ ਹੋ, ਯਿਸੂ ਮਸੀਹ ਦੇ ਰਾਹੀਂ ਤੁਸੀਂ ਮੁਕਤੀ ਨੂੰ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਪਰਮੇਸ਼ਵਰ ਨੇ ਕੇਵਲ ਉਸੇ ਨੂੰ ਇਸ ਧਰਤੀ ਦੇ ਉੱਤੇ ਅਧਿਕਾਰ ਦਿੱਤਾ ਹੈ। ਯਿਸੂ ਮਸੀਹ ਕੌਣ ਹੈ? ਯਿਸੂ ਮਸੀਹ ਉਹ ਨਹੀਂ ਹੈ ਜੋ ਤੁਸੀਂ ਅੱਜ ਦੇਖ ਰਹੇ ਹੋ, ਜੋ ਕਿ ਫਿਲਮਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ, ਜੋ ਕਿ ਉਸਦੇ ਪੋਸਟਰ, ਉਸਦੀਆਂ ਫੋਟੋਆਂ ਕਾਫੀ ਲੱਗ ਚੁੱਕੀਆਂ। ਉਹ ਇੱਕ ਫਿਲਮੀ ਐਕਟਰ ਹੈ। ਯਿਸੂ ਮਸੀਹ ਕੌਣ ਹੈ? ਯਿਸੂ ਮਸੀਹ ਇੱਕ ਸ਼ਬਦ ਹੈ ਜਿਹੜਾ ਸ਼ੁਰੂ ਜਿਹੜਾ ਸ਼ੁਰੂਆਤ ਵਿੱਚ ਇਸ ਦੁਨੀਆ ਵਿੱਚ, ਜੋ ਕਿ ਸ਼ੁਰੂਆਤ ਵਿੱਚ ਪਰਮੇਸ਼ਵਰ ਦੇ ਨਾਲ ਸੀ ਤੇ ਜਿਸ ਦੇ ਦੁਆਰਾ ਸਭ ਕੁਝ ਬਣਾਇਆ ਗਿਆ ਤੇ ਰਚਿਆ ਗਿਆ। ਜਿਵੇਂ ਆਪਾਂ ਯੋਹੰਨਾ ਦੀ ਅਗਰ ਇੱਕ ਦੀ ਇੱਕ ਪੜ੍ਹੀਏ ਤਾਂ ਉੱਥੇ ਆਪਾਂ ਨੂੰ ਸਾਫ਼ ਪਤਾ ਲੱਗਦਾ ਹੈ, ਸ਼ੁਰੂ ਵਿੱਚ ਸ਼ਬਦ ਸੀ ਅਤੇ ਸ਼ਬਦ ਪਰਮੇਸ਼ਵਰ ਦੇ ਨਾਲ ਸੀ ਅਤੇ ਸ਼ਬਦ ਇੱਕ ਈਸ਼ਵਰ ਸੀ। ਉਹ ਸ਼ੁਰੂ ਵਿੱਚ ਪਰਮੇਸ਼ਵਰ ਦੇ ਨਾਲ ਸੀ। ਸਾਰੀਆਂ ਚੀਜ਼ਾਂ ਉਸ ਰਾਹੀਂ ਬਣਾਈਆਂ ਗਈਆਂ ਅਤੇ ਅਜਿਹੀ ਕੋਈ ਵੀ ਚੀਜ਼ ਨਹੀਂ ਜੋ ਉਸ ਤੋਂ ਬਿਨਾਂ ਬਣਾਈ ਗਈ ਹੋਵੇ। ਹਾਲੇਲੂਇਆ। ਸੋ ਦੋਸਤੋ, ਅਜਿਹੀ ਇਸ ਧਰਤੀ ਦੇ ਉੱਤੇ ਕੋਈ ਚੀਜ਼ ਨਹੀਂ ਹੈ ਜੋ ਪਰਮੇਸ਼ਵਰ ਤੋਂ, ਉਸ ਯਿਸੂ ਮਸੀਹ ਤੋਂ, ਉਸ ਸ਼ਬਦ ਤੋਂ ਬਿਨਾਂ ਬਣਾਈ ਗਈ ਹੋਵੇ। ਹਰ ਇੱਕ ਚੀਜ਼ ਪਰਮੇਸ਼ਵਰ ਨੇ ਜੋ ਰਚੀ ਇਸ ਦੁਨੀਆ ਦੇ ਉੱਤੇ, ਉਹ ਆਪਦੇ ਉਸਦੇ ਆਪਣੇ ਮੂੰਹ ਦੇ ਵਿੱਚੋਂ ਜੋ ਉਸਦੇ ਬੋਲ ਨਿਕਲੇ, ਸ਼ਬਦ ਨਿਕਲੇ, ਉਹਨਾਂ ਸ਼ਬਦਾਂ ਦੇ ਦੁਆਰਾ ਇਹ ਸਭ ਕੁਝ ਰਚਿਆ ਗਿਆ। ਇਹਨਾਂ ਸ਼ਬਦਾਂ ਦੇ ਦੁਆਰਾ ਆਕਾਸ਼, ਬ੍ਰਹਮੰਡਲ, ਧਰਤੀ, ਹਰ ਇੱਕ ਚੀਜ਼, ਤਾਰੇ ਕੀ ਆਕਾਸ਼ ਦੇ ਵਿੱਚ ਜੋ ਨੇ, ਹਰ ਇੱਕ ਚੀਜ਼ ਉਸਦੇ ਸ਼ਬਦਾਂ ਦੇ ਨਾਲ ਬਣੀ ਹੈ। ਸੋ ਉਹ ਸ਼ਬਦ ਕੌਣ ਹੈ? ਉਹ ਸ਼ਬਦ ਮੇਰੇ ਦੋਸਤੋ ਯਿਸੂ ਮਸੀਹ ਹੈ। ਉਹ ਸ਼ਬਦ ਕੌਣ ਹੈ? ਉਹ ਸ਼ਬਦ ਯਿਸੂ ਮਸੀਹ ਹੈ, ਜੀਸਸ ਕ੍ਰਾਈਸਟ ਹੈ। ਅਗਰ ਆਪਾਂ ਇਸੇ ਦੀ ਪੜ੍ਹੀਏ ਯੋਹੰਨਾ ਇੱਕ ਦੀ ਬਾਰਾਂ, ਉੱਥੇ ਵਚਨ ਕੁਝ ਇਸ ਪ੍ਰਕਾਰ ਕਹਿੰਦਾ ਹੈ, ਪਰ ਜਿੰਨੇ ਵੀ ਲੋਕਾਂ ਨੇ ਉਸ ਨੂੰ ਕਬੂਲ ਕੀਤਾ, ਉਹਨਾਂ ਨੂੰ ਉਸ ਨੇ ਪਰਮੇਸ਼ਵਰ ਦੇ ਬੱਚੇ ਬਣਨ ਦਾ ਹੱਕ ਦਿੱਤਾ, ਕਿਉਂਕਿ ਉਹਨਾਂ ਨੇ ਉਸ ਦੇ ਨਾਂ ਉੱਤੇ ਨਿਹਚਾ ਕੀਤੀ ਸੀ। ਉਹਨਾਂ ਦਾ ਜਨਮ ਨਾ ਖੂਨ ਦੇ ਰਿਸ਼ਤੇ ਕਰਕੇ, ਨਾ ਸਰੀਰ ਦੀ ਇੱਛਾ ਕਰਕੇ, ਨਾ ਕਿਸੇ ਇਨਸਾਨ ਕਰਕੇ ਹੋਇਆ ਸੀ, ਸਗੋਂ ਪਰਮੇਸ਼ਵਰ ਕਰਕੇ ਹੋਇਆ ਸੀ। ਸੋ ਯਿਸੂ ਮਸੀਹ ਦਾ ਦੋ ਯਿਸੂ ਮਸੀਹ ਦਾ ਮੇਰੇ ਦੋਸਤੋ ਜਨਮ ਇਸ ਤਰ੍ਹਾਂ ਹੋਇਆ ਸੀਗਾ। ਪ੍ਰਭੂ ਯਿਸੂ ਮਸੀਹ ਦਾ ਨਾ ਤਾਂ ਸਰੀਰ ਦੀ ਇੱਛਾ ਕਰਕੇ, ਨਾ ਖੂਨ ਦੇ ਰਿਸ਼ਤੇ ਕਰਕੇ ਤੇ ਨਾ ਹੀ ਨਾ ਹੀ ਕਿਸੇ ਇਨਸਾਨ ਦੀ ਇੱਛਾ ਕਰਕੇ, ਬਲਕਿ ਪਰਮੇਸ਼ਵਰ ਦੀ ਇੱਛਾ ਕਰਕੇ ਯਿਸੂ ਮਸੀਹ ਦਾ ਜਨਮ ਹੋਇਆ। ਸ਼ਬਦ ਇਨਸਾਨ ਬਣਿਆ। ਯੋਹੰਨਾ ਇੱਕ ਦੀ ਚੌਦਾਂ ਕਹਿੰਦੀ ਆ, ਸ਼ਬਦ ਇਨਸਾਨ ਬਣਿਆ ਅਤੇ ਸਾਡੇ ਵਿੱਚ ਰਿਹਾ ਤੇ ਅਸੀਂ ਉਸ ਦੀ ਮਹਿਮਾ ਦੇਖੀ, ਅਜਿਹੀ ਮਹਿਮਾ ਜੋ ਪਿਤਾ ਆਪਣੇ ਇਕਲੌਤੇ ਪੁੱਤਰ ਨੂੰ ਹੀ ਦਿੰਦਾ ਹੈ। ਉਸ ਉੱਤੇ ਪਰਮੇਸ਼ਵਰ ਦੀ ਕਿਰਪਾ ਸੀ ਤੇ ਉਹ ਸੱਚਾਈ ਨਾਲ ਭਰਪੂਰ ਸੀ। ਹਾਲੇਲੂਇਆ। ਸੋ ਇਹ ਹੈ ਮੇਰੇ ਪ੍ਰਿਯੋ ਯਿਸੂ ਮਸੀਹ, ਜੀਸਸ ਕ੍ਰਾਈਸਟ। ਜਿਸ ਪਰਮੇਸ਼ਵਰ ਨੂੰ ਤੁਸੀਂ ਜਾਣਨਾ ਚਾਹੁੰਦੇ ਹੋ, ਜਿਸ ਰੱਬ ਨੂੰ ਤੁਸੀਂ ਜਾਣਨਾ ਚਾਹੁੰਦੇ ਹੋ, ਤਾਂ ਉਹ ਕੇਵਲ ਤੁਸੀਂ ਯਿਸੂ ਮਸੀਹ ਦੇ ਰਾਹੀਂ ਹੀ ਜਾਣ ਸਕਦੇ ਹੋ। ਜਿਵੇਂ ਕਿ ਇੱਥੇ ਯਿਸੂ ਮਸੀਹ ਨੇ ਕਿਹਾ ਕਿ ਮੈਂ ਤੇ ਮੇਰਾ ਪਿਤਾ ਅਸੀਂ ਦੋਵੇਂ ਕੀ ਹਾਂ? ਏਕਤਾ ਦੇ ਵਿੱਚ ਬੱਧੇ ਹੋਏ ਹਾਂ।
ਹਾਲੇਲੂਇਆ। ਤਾਂ ਇਸ ਕਰਕੇ ਮੇਰੇ ਦੋਸਤੋ, ਅਗਰ ਤੁਸੀਂ ਰੱਬ ਨੂੰ ਮਿਲਣਾ ਚਾਹੁੰਦੇ ਹੋ, ਰੱਬ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਯੀਸ਼ੂ ਮਸੀਹ ਨੂੰ ਜਾਣਨਾ ਪਏਗਾ। ਹਾਲੇਲੂਇਆ। ਸੋ ਪਰਮੇਸ਼ਵਰ ਤੁਹਾਨੂੰ ਸਭ ਨੂੰ ਅਸ਼ੀਸ਼ ਦੇਵੇ। ਇਸ ਵੀਡੀਓ ਨੂੰ, ਇਸ ਲਾਈਵ ਨੂੰ ਆਪਣੇ ਦੋਸਤ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਯੀਸ਼ੂ ਮਸੀਹ ਕੌਣ ਹੈ। ਇੱਕ ਵਾਰੀ ਫੇਰ ਮੈਂ ਤੁਹਾਡੇ ਅੱਗੇ ਵਚਨ ਰੱਖ ਦਿੰਨਾ, ਯੋਹੰਨਾ ਚੌਦਾਂ ਦੀ ਛੇ। ਯਿਸੂ ਨੇ ਉਸ ਨੂੰ ਕਿਹਾ, ਮੈਂ ਹੀ ਰਾਹ, ਸੱਚਾਈ ਤੇ ਜ਼ਿੰਦਗੀ ਹਾਂ। ਕੋਈ ਵੀ ਪਿਤਾ ਕੋਲ ਨਹੀਂ ਆ ਸਕਦਾ ਸਿਵਾਏ ਉਸ ਦੇ ਜੋ ਮੇਰੇ ਜ਼ਰੀਏ ਆਉਂਦਾ ਹੈ। ਕੋਈ ਵੀ ਯੀਸ਼ੂ ਮਸੀਹ ਤੋਂ ਇਲਾਵਾ ਮੁਕਤੀ ਨਹੀਂ ਪਾ ਸਕਦਾ। ਤੁਹਾਨੂੰ ਇਸ ਧਰਤੀ ਦੇ ਉੱਤੇ ਅਗਰ ਤੁਸੀਂ ਮੁਕਤੀ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ, ਉੱਧਾਰ ਨੂੰ ਪਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਸ ਧਰਤੀ ਤੇ ਉੱਤੇ ਰਹਿੰਦੇ ਹੋਏ ਯੀਸ਼ੂ ਮਸੀਹ ਨੂੰ ਆਪਦਾ ਉੱਧਾਰਕਰਤਾ ਕਬੂਲ ਕਰਨਾ ਪੈਣਾ, ਆਪਦਾ ਮੁਕਤੀਦਾਤਾ ਕਬੂਲ ਕਰਨਾ ਪੈਣਾ, ਤਾਂ ਹੀ ਤੁਸੀਂ ਜਾ ਕੇ ਉਸ ਸਵਰਗ ਦੇ ਵਿੱਚ ਐਂਟਰ ਕਰ ਸਕਦੇ ਹੋ, ਸਵਰਗ ਰਾਜ ਦੇ ਵਿੱਚ ਪ੍ਰਵੇਸ਼ ਕਰ ਸਕਦੇ ਹੋ, ਉਸ ਪਰਮੇਸ਼ਵਰ ਨੂੰ, ਉਸ ਰੱਬ ਨੂੰ ਤੁਸੀਂ ਮਿਲ ਸਕਦੇ ਹੋ। ਸੋ ਪਰਮੇਸ਼ਵਰ ਤੁਹਾਨੂੰ ਸਭ ਨੂੰ ਅਸ਼ੀਸ਼ ਦੇਵੇ। ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ, ਮੈਂ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ ਯੀਸ਼ੂ ਨਾਸਰੀ ਦੇ ਅੱਗੇ, ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਤੀਹ ਨਹੀਂ, ਸੱਠ ਨਹੀਂ, ਬਲਕਿ ਸੌ ਗੁਣਾ ਫਲ ਲੈ ਕੇ ਆਉਣ ਤੇ ਇਹ ਵਚਨ ਤੁਹਾਡੇ ਹਿਰਦੇ ਦੀਆਂ ਫੱਟੀਆਂ ਦੇ ਉੱਤੇ, ਤੁਹਾਡੇ ਦਿਲ ਦੀਆਂ ਫੱਟੀਆਂ ਦੇ ਉੱਤੇ ਹਮੇਸ਼ਾ ਹਮੇਸ਼ਾ ਦੇ ਲਈ ਲਿਖੇ ਜਾਣ। ਤੇ ਪਿਤਾ ਪ੍ਰਭੂ ਯੀਸ਼ੂ ਨਾਸਰੀ ਕੇ ਨਾਮ ਸੇ ਮੰਗਤੇ ਔਰ ਪਾ ਲੈਤੇ हैं, ਆਮੀਨ। ਹਾਲੇਲੂਇਆ।